ਅਸਲਾਮ ਅਲੈਕੁਮ ਵੀਵਰਸ, ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ ਹੈ, ਬਹੁਤ ਇੰਟਰਸਟਿੰਗ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਅੱਜ ਮੰਜੀ ਸਾਹਿਬ ਤੋਂ ਉਹ ਲੋਕ ਕਥਾ ਕਰ ਰਹੇ ਆ ਜਿਹੜੇ ਅਕਾਲ ਤਖਤ ਦੀ ਮਰਿਆਦਾ ਤੋਂ ਬਾਗੀ ਲੋਕ ਨੇ। ਮੈਂ ਸਿੱਧਾ ਚੈਲੰਜ ਕਰ ਰਿਹਾ ਜੀ ਉਹਨਾਂ ਨੂੰ। ਤੁਸੀਂ ਘਰਾਂ 'ਚ tv ਸੁਣਦੇ ਹੋ, ਇੱਕ ਵੀ ਬੁਲਾਰਾ ਉੱਥੋਂ ਵਿਖਾ ਦਿਓ ਜਿਹੜਾ ਰੋਜ਼ ਉੱਥੋਂ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕਰਦਾ ਹੋਵੇ। ਖਿੱਚ ਕੇ ਅਗਲੇ ਲਿਆ ਕੇ ਸੰਪਰਦਾਵਾਂ ਦੇ ਖੁੱਡੇ ਨਾਲ ਬੰਨ੍ਹ ਰਹੇ ਨੇ, ਕਿਉਂਕਿ ਜਿਹੜਾ ਵੀ ਉੱਥੋਂ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕਰੇਗਾ, ਉਹਨੂੰ ਉੱਥੇ ਬੋਲਣ ਨੂੰ ਟਾਈਮ, ਗੱਜ ਕੇ ਬੋਲੋ ਪਿਆਰਿਓ। ਇਸ ਕਰਕੇ ਜਾਗਣਾ ਪੈਣਾ ਪਿਆਰਿਓ, ਘਰ ਘਰ ਵਿੱਚ ਸੁਚੇਤ ਹੋਣਾ ਪੈਣਾ ਤੁਹਾਨੂੰ। ਤੇ ਮੈਂ ਤਾਂ ਬੇਨਤੀ ਕਰਦਾ ਹੁੰਦਾ, ਆਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਵੀ ਬੇਨਤੀ ਆ, ਆਪਣੇ ਆਪਣੇ ਇਲਾਕੇ ਵਿੱਚ ਜਾਗਰਤੀ ਪੈਦਾ ਕਰੋ ਤੇ ਉਹਨਾਂ ਬੁਲਾਰਿਆਂ ਨੂੰ ਉੱਥੇ ਟਾਈਮ ਦਿਓ ਜਿਹੜੇ ਸਿਰਫ ਅਕਾਲ ਤਖਤ ਦੀ ਪ੍ਰਵਾਨ ਸਿੱਖ ਰਹਿਤ ਮਰਿਆਦਾ ਉੱਤੇ ਪਹਿਰਾ ਦਿੰਦੇ ਨੇ। ਇੰਟਰਵਿਊ ਉਹਨਾਂ ਦੀਆਂ ਲਓ ਕਿ ਤੁਸੀਂ ਮੰਨਦੇ ਹੋ ਅਕਾਲ ਤਖਤ ਦੀ ਮਰਿਆਦਾ ਨੂੰ, ਨਹੀਂ ਮੰਨਦੇ ਤੇ ਤੁਹਾਨੂੰ ਇੱਥੇ ਟਾਈਮ ਨਹੀਂ ਦਿੱਤਾ ਜਾਏਗਾ, ਕੋਈ ਵੀ ਬੁਲਾਰਾ ਹੋਵੇ ਭਾਵੇਂ। ਜੇ ਕੋਈ ਸੰਪਰਦਾਵਾਂ ਦਾ ਵੀ ਜਾ ਕੇ ਉੱਥੇ ਬੋਲੇ, ਮੈਂ ਸਹਿਮਤ ਹਾਂ ਜੀ ਅਕਾਲ ਤਖਤ ਦੀ ਮਰਿਆਦਾ ਨੂੰ। ਤੇ ਵੇਖ ਲਓ, ਵਰਤ ਉਹ ਰਹੇ ਨੇ ਤੇ ਅਗਲੇ ਸੰਪਰਦਾਵਾਂ ਦਾ ਉੱਥੋਂ ਬੈਠ ਕੇ ਪ੍ਰਚਾਰ ਕਰਾ ਰਹੇ ਨੇ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਾਬੇ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੂੰ। ਅੱਜ ਸਾਰੀਆਂ ਵਿਪਰਨ ਦੀਆਂ ਰੀਤਾਂ ਕਰੀ ਜਾ ਰਹੇ ਹਾਂ ਅਸੀਂ, ਰੱਬ ਜਾਣੇ ਕਿੱਦਾਂ ਨਿਆਰਾ ਕਹੀ ਜਾਂਦੇ ਆ। ਸਾਰਾ ਕੁਝ A ਤੋਂ Z, ਇੱਕ ਚੀਜ਼ ਦਾ ਫਰਕ ਨਹੀਂ ਰਹਿਣ ਦਿੱਤਾ ਸੀ। ਹੁਣ ਤੱਕ ਅਗਲੇ ਇਹ ਵੀ ਜ਼ੋਰ ਲਾਈ ਜਾਂਦੇ ਜੀ, ਮਹੰਤਾਂ ਕੋਲ ਗੁਰਦੁਆਰੇ ਸੀ, ਇਹਨਾਂ ਲੋਕਾਂ ਨੇ ਉਹਨਾਂ ਕੋਲੋਂ ਗੁਰਦੁਆਰੇ ਖੋਹ ਲਏ। ਇਹਦਾ ਮਤਲਬ ਇਹ ਸਾਰੇ ਲੋਕ ਨਰੈਣੂ ਮਹੰਤ ਦੀ ਤਰਫਦਾਰੀ ਕਰਦੇ ਇਹ ਲੋਕ। ਅੰਦਾਜ਼ਾ ਹੁਣ ਆਪੇ ਲਾ ਲਓ, ਜਿਨ੍ਹਾਂ ਨਰੈਣੂਆਂ ਮਹੰਤਾਂ ਵਰਗਿਆਂ ਕੁਕਰਮ ਕੀਤੇ ਗੁਰਦੁਆਰਿਆਂ 'ਚ, ਜਿਨ੍ਹਾਂ ਨੇ ਇੱਕ ਸਿੰਧੀ ਜੱਜ ਦੀ ਧੀ ਦਾ ਰੇਪ ਤੱਕ ਕੀਤਾ ਨਨਕਾਣਾ ਸਾਹਿਬ, ਜਿੱਥੋਂ ਸਾਕਾ ਨਨਕਾਣਾ ਵਾਪਰਿਆ ਸੀ। ਤਰਨ ਤਾਰਨ ਦੇ ਸਰੋਵਰ ਦੇ ਕੰਢੇ ਤੇ ਇਹ ਉੱਥੋਂ ਹੀ ਜਲ ਲੈ ਕੇ ਤੇ ਭੱਠੀਆਂ ਲਾ ਲਾ ਕੇ ਸ਼ਰਾਬਾਂ ਕੱਢ ਦਿੰਦੇ ਸੀ ਮਹੰਤ ਲੋਕ ਅੰਗਰੇਜ਼ਾਂ ਵੇਲੇ। ਤੇ ਅੱਜ ਦੇ ਜਿਹੜੇ ਇਹਨਾਂ ਦੇ ਸੰਪਰਦਾਵਾਂ ਦੇ ਬੁਲਾਰੇ ਆ, ਉਹ ਕਹਿੰਦੇ ਜੀ ਮਹੰਤਾਂ ਨੇ ਬਹੁਤ ਸੇਵਾ ਕੀਤੀ, ਇਸ ਕਰਕੇ ਨਵੇਂ ਜਦੋਂ ਪ੍ਰੋਫੈਸਰ ਗੁਰਮੁਖ ਸਿੰਘ ਤੇ ਗਿਆਨੀ ਦਿੱਤ ਸਿੰਘ ਹੁਣੀ ਆ ਗਏ, ਇਹਨਾਂ ਉਹਨਾਂ ਕੋਲੋਂ, ਸਿੰਘ ਸਭਾ ਲਹਿਰ ਚੱਲੀ, ਇਹਨਾਂ ਨੇ ਉਹਨਾਂ ਕੋਲੋਂ ਗੁਰਦੁਆਰੇ ਖੋਹ ਲਏ। ਹੁਣ ਅੰਦਾਜ਼ਾ ਆਪੇ ਲਾ ਲਓ, ਜੇ ਉਹਨਾਂ ਕੋਲ ਹੁੰਦੇ ਤੇ ਆਹ ਜਿਹੜੀ ਮਾੜੀ ਮੋਟ ਵਿਚਾਰਧਾਰਾ ਗੁਰਮਤਿ ਦੀ ਬਚੀ ਆ, ਇਹ ਵੀ ਅਗਲਿਆਂ ਨੇ ਰਹਿਣ ਨਹੀਂ ਸੀ ਦੇਣੀ। ਇਹ ਤੇ ਸਿਹਰਾ ਜਾਂਦਾ ਉਹਨਾਂ ਯੋਧਿਆਂ ਨੂੰ, ਗਿਆਨੀ ਦਿੱਤ ਸਿੰਘ ਵਰਗਿਆਂ ਨੇ ਲੱਕ ਬੰਨ੍ਹ ਲਿਆ, ਪ੍ਰੋਫੈਸਰ ਗੁਰਮੁਖ ਸਿੰਘ ਵਰਗਿਆਂ ਨੇ, ਪ੍ਰੋਫੈਸਰ ਸਾਹਿਬ ਸਿੰਘ ਵਰਗਿਆਂ ਨੇ ਦਿਨ ਰਾਤ ਇੱਕ ਕੀਤਾ ਤੇ ਇੰਨੀ ਮਿਹਨਤ ਤੋਂ ਬਾਅਦ ਅਕਾਲ ਤਖਤ ਦੀ ਮਰਿਆਦਾ ਹੋਂਦ ਵਿੱਚ ਲਿਆਂਦੀ। ਤੇ ਹੁਣ ਤੇ ਐਨ ਬਿੱਲੀ ਥੈਲਿਓਂ ਬਾਹਰ ਆ ਗਈ ਆ ਵੀ ਜਿੰਨੀਆਂ ਵੀ ਸੰਪਰਦਾਵਾਂ, ਡੇਰੇ, ਇਹਨਾਂ ਦਾ ਹੁਣ ਸਾਰਾ ਜਿਹੜਾ ਵਾ ਉਹ ਤਾਰ ਕਿਹਦੇ ਨਾਲ ਜੁੜਦੀ ਆ? ਇਹ ਹੁਣ ਬੁਲਾਰਿਆਂ ਨੂੰ ਫਰਜ਼ ਬਣਦਾ, ਮੇਰੇ ਕੌਮ ਦੇ ਢਾਡੀਆਂ, ਪ੍ਰਚਾਰਕਾਂ, ਕਵੀਸ਼ਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਥੋੜ੍ਹਾ ਜਿਹਾ ਲਿਫਾਫਿਆਂ ਵਾਲੇ ਬੰਨੇ ਘੱਟ ਵੇਖ ਕੇ ਤੇ ਆਪਣਾ ਕੌਮ ਪ੍ਰਤੀ ਫਰਜ਼ ਨਿਭਾ ਕੇ ਲੋਕਾਂ ਨੂੰ ਜਾਗਰੂਕ ਕਰਾਓ। ਸਮਝ ਆਈ ਪਿਆਰਿਓ? ਇਹ ਨਾ ਹੋਵੇ ਆ ਜਿਹੜੇ ਹੁਣ ਉੱਧਰ ਰੌਣਕਾਂ ਵਧਾਉਂਦੇ ਫਿਰਦੇ, ਕੱਲ੍ਹ ਨੂੰ ਮਰਨ ਤੇ ਫੇਰ ਬ੍ਰਹਮ ਗਿਆਨ ਦੀ ਕਿਤਾਬ ਦਿੰਦੇ ਫਿਰੋ। ਕਾਲੇ ਅੱਖਰਾਂ 'ਚ ਨਾਂ ਲਿਖਿਆ ਜਾਣਾ ਤੁਹਾਡਾ। ਇਹ ਮੈਂ ਤੁਹਾਨੂੰ ਸਿੱਧਾ ਹੋ ਕੇ ਕਹਿ ਰਿਹਾ। ਜਦੋਂ ਇਹਨਾਂ ਦੇ ਭੋਗਾਂ ਤੇ ਤੁਸੀਂ ਬ੍ਰਹਮ ਗਿਆਨੀ ਦੀਆਂ ਤੁਕਾਂ ਪੜ੍ਹ ਪੜ੍ਹ ਕੇ ਕੀਰਤਨ ਵਿਆਖਿਆ ਕਰਨੀ ਹੈ, ਤੇ ਜਿੱਥੇ ਇਹਨਾਂ ਦਾ ਕਾਲੇ ਅੱਖਰਾਂ 'ਚ ਨਾਂ ਲਿਖਿਆ ਜਾਣਾ ਤੇ ਲਿਖਿਆ ਤੁਹਾਡਾ ਵੀ ਜਾਣਾ। ਜੇ ਚਾਹੁੰਦੇ ਹੋ ਤੇ ਫਿਰ ਜਦੋਂ ਤੱਕ ਸਰੀਰ ਵਿੱਚ ਜਾਨ ਆ, ਸੱਚ ਦਾ ਹੋਕਾ ਦਿੰਦੇ ਰਹੋ। ਖਮਿਆਜਾ ਭੁਗਤਣਾ ਵੀ ਪੈ ਜਾਏ ਤੇ ਭੁਗਤਣ ਨੂੰ ਤਿਆਰ ਹੋਣਾ ਚਾਹੀਦਾ ਇਨਸਾਨ ਨੂੰ। ਸਾਡੇ ਗੁਰੂ ਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ, ਪਰਵਾਹ ਨਹੀਂ ਕੀਤੀ। ਮਹਾਰਾਜ ਨੇ ਆਖਿਆ, ਕੋਈ ਗੱਲ ਨਹੀਂ, ਸਿੱਖ ਜਿਉਂਦੇ ਰਹਿਣਗੇ ਤੇ ਹਜ਼ਾਰਾਂ ਅਨੰਦਪੁਰ ਸਾਹਿਬ ਵਸ ਜਾਣਗੇ। ਸਿੱਖ ਦੀ ਸੁਰਤ ਵਿੱਚ ਹੀ ਅਨੰਦਪੁਰ ਸਾਹਿਬ ਹੈ। ਅਨੰਦਪੁਰ ਬਿਲਡਿੰਗ, ਇਮਾਰਤ ਉਹਨਾਂ ਨੇ ਸਮਾਂ ਪਾ ਕੇ ਛਡਾ ਲਈ, ਪਰ ਪਾਤਸ਼ਾਹ ਕੋਲੋਂ ਆਨੰਦ ਨਹੀਂ ਗਵਾ ਸਕੇ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ, ਜੇਹੜੀ ਕਿ ਬੜੀ ਵਧੀਆ ਸੀ ਔਰ ਬੜੀ ਵਧੀਆ ਗੱਲਾਂ ਬਾਤਾਂ ਕਰਨ ਡਏ ਸੀ ਕਿ ਜਿਹੜੇ ਧਰਮ ਦੇ ਠੇਕੇਦਾਰ ਬਣੇ ਆ, ਉਹ ਗੱਲ ਤੇ ਧਰਮ ਦੀ ਕਰਦੇ ਆ, ਲੇਕਿਨ ਉਹ ਅਕਾਲ ਤਖਤ ਦੀ ਮਰਿਆਦਾ ਤੇ ਨਹੀਂ ਚੱਲਦੇ। ਜਿਸ ਤਰ੍ਹਾਂ ਕਿ ਮਿਸਾਲ ਦੇ ਤੌਰ ਤੇ ਇੱਕ ਸਕੂਲ ਹੈ, ਉਹਨੂੰ ਚਲਾਉਂਦਾ ਕੌਣ ਹੈ? ਇੱਕ ਹੈੱਡਮਾਸਟਰ। ਬਾਕੀ ਜਿਹੜੇ ਉਸਤਾਜ਼ਾ, ਉਹ ਉਸ ਹੈੱਡਮਾਸਟਰ ਦੀ ਗੱਲਾਂ ਤੇ ਚੱਲਦੇ। ਅਗਰ ਉਹ ਉਹਨਾਂ ਦੀ ਗੱਲ ਨਹੀਂ ਮੰਨਣਗੇ, ਮਰਿਆਦਾ ਨਹੀਂ ਪੂਰੀਆਂ ਕਰਨਗੇ, ਤੇ ਕੀ ਹੋਏਗਾ? ਸਕੂਲ ਦਾ ਸਿਸਟਮ ਨਹੀਂ ਚੱਲ ਸਕੇਗਾ। ਇਸੇ ਤਰ੍ਹਾਂ ਪੂਰੀ ਦੁਨੀਆ ਹੈ, ਉਹਦਾ ਨਿਜ਼ਾਮ ਕੌਣ ਚਲਾਉਂਦੇ ਆ? ਸਿਰਫ ਇੱਕ ਰੱਬ, ਉਹਦੇ ਨਾਲ ਕੋਈ ਹੋਰ ਨਹੀਂ ਹੈ ਸ਼ਰੀਕ। ਅਗਰ ਦੋ ਹੋਣਗੇ ਤੇ ਉਹ ਨਿਜ਼ਾਮ ਨਹੀਂ ਚਲਾ ਸਕਣਗੇ, ਸਿਸਟਮ ਨਹੀਂ ਚਲਾ ਸਕਣਗੇ। ਕੌਣ ਸਿਸਟਮ ਚਲਾਉਂਦਾ? ਸਿਰਫ ਇੱਕ ਰੱਬ, ਔਰ ਇੱਕ ਦੇ ਨਾਲ ਹੀ ਸਿਸਟਮ ਚੱਲਦਾ ਵੈ। ਇਸੇ ਤਰ੍ਹਾਂ ਅਕਾਲ ਤਖਤ ਦੀਆਂ ਮਰਿਆਦਾ ਨੂੰ ਪੂਰੀਆਂ ਕਰਨ ਵਾਸਤੇ ਸਭ ਨੂੰ ਇੱਕ ਹੋ ਕੇ ਚੱਲਣਾ ਪਏਗਾ, ਇੱਕ ਤੇ ਕੰਮ ਕਰਨਾ ਪਏਗਾ, ਫੇਰ ਹੀ ਉਹਦੀਆਂ ਮਰਿਆਦਾ ਪੂਰੀਆਂ ਹੋਣਗੀਆਂ। ਇਸੇ ਤਰ੍ਹਾਂ ਉਹ ਬਿਲਕੁਲ ਸਹੀ ਗੱਲ ਕਰਨ ਡਏ ਸੀ ਔਰ ਸਹੀ ਕਹਿੰਦੇ ਸੀ ਕਿ ਸਾਨੂੰ ਹੱਕ ਸੱਚ ਤੇ ਖੜ੍ਹਾ ਹੋਣਾ ਚਾਹੀਦਾ, ਕਿਉਂਕਿ ਅਗਰ ਅਸੀਂ ਹੱਕ ਸੱਚ ਤੇ ਸਾਨੂੰ ਕੋਈ ਖਮਿਆਜ਼ਾ ਵੀ ਭੁਗਤਣਾ ਪਏਗਾ ਤੇ ਸਾਨੂੰ ਇਹ ਗਿਲਟ ਨਹੀਂ ਹੋਏਗਾ ਕਿ ਅਸੀਂ ਗਲਤ ਕੀਤਾ ਸੀ। ਉਹਦੇ ਵਿੱਚ ਵੀ ਇੱਕ ਸਕੂਨ ਇਨਸਾਨ ਨੂੰ ਹੁੰਦਾ ਵੈ। ਬਾਕੀ ਉਹਨਾਂ ਦੀ ਕਥਾ ਬਹੁਤ ਵਧੀਆ ਸੀ, ਮੈਨੂੰ ਤੇ ਬਹੁਤ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ।